ਅੱਜ ਦੀ ਸਾਡੀ ਕਹਾਣੀ ਹੈ ਡਾਕੂ ਉਂਗਲੀ ਮਾਰ ਤੇ Mahatma Buddha. ਬਹੁਤ ਪੁਰਾਣੀ ਗੱਲ ਹੈ। ਸੋਨਾਪੁਰ ਪਿੰਡ ਦਾ ਇਹ ਛੋਟਾ ਜਿਹਾ ਕਿੱਸਾ। ਇੱਕ ਛੋਟੇ ਜਿਹੇ ਵਿਦਿਆਲੇ ਦੇ ਵਿੱਚ ਵੱਖ-ਵੱਖ ਲੋਕ ਧਰਮ ਦੀ ਵਿੱਦਿਆ ਪ੍ਰਾਪਤ ਕਰਨ ਵਾਸਤੇ ਜਾਂਦੇ ਤੇ ਬੱਚਿਆਂ ਦੀ ਆਪਸੀ ਲੜਾਈ ਦੇ ਕਰਕੇ ਇੱਕ ਵਿਦਿਆਰਥੀ ਦਾ ਝੂਠਾ ਹੀ ਨਾਂ ਲਾ ਦਿੱਤਾ ਗਿਆ, ਜਿਹਦੀ ਸ਼ਿਕਾਇਤ ਕਰ ਦਿੱਤੀ ਗਈ ਤੇ ਜਿਸ ਨੂੰ ਝੂਠਾ ਇਲਜ਼ਾਮ ਲੱਗਣ ਤੋਂ ਬਾਅਦ ਵਿਦਿਆਲੇ ਦੇ ਵਿੱਚੋਂ ਕੱਢ ਦਿੱਤਾ ਗਿਆ। ਉਸ ਬੱਚੇ ਦੇ ਮਨ ਦੇ ਉੱਤੇ ਇੰਨਾ ਅਸਰ ਹੋਇਆ ਕਿ ਉਹ ਕੁਝ ਸਮਾਂ ਪਾ ਕੇ ਇੱਕ ਜੰਗਲ ਦੇ ਵਿੱਚ ਜਾ ਕੇ ਰਹਿਣ ਲੱਗਾ ਤੇ ਇਨਸਾਨੀਅਤ ਦੇ ਨਾਂ ਦੇ ਉੱਤੋਂ ਉਹਨੂੰ ਘਿਰਣਾ ਹੋ ਗਈ ਤੇ ਉਹ ਇਨਸਾਨਾਂ ਦੇ ਜਾਨ ਦਾ ਵੈਰੀ ਬਣ ਗਿਆ। ਉਸ ਦਾ ਛੋਟਾ ਜਿਹਾ ਕਿੱਸਾ ਹੈ ਉਂਗਲੀ ਮਾਰ ਤੇ Mahatma Buddha. ਉਸ ਨਿੱਕੇ ਜਿਹੇ ਪਿੰਡ ਦੀ ਵਿੱਚ ਇੰਨੀ ਦਹਿਸ਼ਤ ਦਹਿਸ਼ਤ ਫੈਲ ਗਈ ਕਿ ਸਵੇਰੇ ਸਵਖਤੇ ਹੀ ਮਨੁੱਖ ਜਿਹੜੇ ਨੇ ਉਹ ਕੰਮਾਂ ਕਾਰਾਂ ਦੇ ਉੱਤੇ ਨਿਕਲ ਜਾਂਦੇ ਤੇ ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਉਹ ਆਪਣੇ ਘਰਾਂ ਨੂੰ ਪਰਤ ਆਉਂਦੇ, ਕਿਉਂਕਿ ਜਿਹੜਾ ਵੀ ਉਸ ਜੰਗਲ ਦੇ ਵੱਲ ਜਾਂਦਾ ਤੇ ਉਹ ਉਂਗਲੀ ਮਾਰ ਡਾਕੂ ਉਹਦਾ ਸਾਰਾ ਕੁਝ ਲੁੱਟ ਕੇ ਉਸ ਨੂੰ ਖਤਮ ਕਰ ਦਿੰਦਾ। ਪਿੰਡ ਵਾਲੇ ਘਬਰਾਏ ਹੋਏ ਕਿਸੇ ਨਾ ਕਿਸੇ ਪਾਸੇ ਨੂੰ ਮਦਦ ਵਾਸਤੇ ਲੱਭ ਰਹੇ ਸਨ। ਇੱਕ ਦਿਨ Mahatma Buddha ਉਸ ਪਿੰਡ ਦੇ ਵਿੱਚ ਆਉਂਦੇ ਨੇ ਤੇ ਲੋਕਾਂ ਦੀ ਖਾਮੋਸ਼ੀ ਵੇਖ ਕੇ Mahatma Buddha ਪੁੱਛਦੇ ਨੇ ਕਿ ਇੰਨਾ ਸਹਿਮ ਦਾ ਮਾਹੌਲ ਇਸ ਇਸ ਦਾ ਕਾਰਨ ਕੀ ਹੈ?
ਤੇ ਲੋਕਾਂ ਨੇ ਝੱਟ ਪੱਟ ਹੀ ਉਸ ਉਂਗਲੀ ਮਾਰ ਦੇ ਸਾਰੇ ਕਿੱਸੇ ਦਹਿਸ਼ਤ ਦੇ Mahatma Buddha ਦੇ ਅੱਗੇ ਰੱਖ ਦਿੱਤੇ। ਤੇ Mahatma Buddha ਉਸ ਜੰਗਲ ਵੱਲ ਨੂੰ ਤੁਰਨ ਲੱਗਾ ਤੇ ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਇਸ ਪਾਸੇ ਵੱਲ ਜੋ ਵੀ ਗਿਆ ਇਹ ਵਾਪਸ ਨਹੀਂ ਆਇਆ, ਤੁਸੀਂ ਇੱਧਰ ਨਾ ਜਾਓ। ਪਰ Mahatma Buddha ਲੋਕਾਂ ਦੇ ਰੋਕਣ ਤੋਂ ਬਾਅਦ ਵੀ ਨਹੀਂ ਰੁਕੇ, ਉਸ ਜੰਗਲ ਵੱਲ ਨੂੰ ਤੁਰ ਪਏ। ਜੰਗਲ ਦੇ ਵਿੱਚ ਕਾਫੀ ਅੱਗੇ ਜਾ ਕੇ ਦੇਖਦੇ ਨੇ, ਉਹ ਉਂਗਲੀ ਮਾਰ ਬੈਠਾ ਧੁੱਪ ਸੇਕ ਰਿਹਾ ਸੀ। ਤੇ ਜਦੋਂ Mahatma Buddha ਵੱਲ ਵੇਖਦਾ ਏ ਤੇ ਉਸ ਨੂੰ ਇਸ ਬਾਣੇ ਤੋਂ ਸਾਧੂਆਂ ਵਾਲਾ ਭੇਸ ਸੀ Mahatma Buddha ਦਾ, ਇਹਦੇ ਤੋਂ ਬਹੁਤ ਘਿਰਣਾ ਸੀ। ਘਿਰਣਾ ਹੋਣ ਦੇ ਕਰਕੇ ਉਹ ਦੂਰੋਂ ਹੀ ਰੌਲਾ ਪਾਉਣ ਲੱਗ ਪਿਆ, ਪਿੱਛੇ ਚਲਾ ਜਾ, ਵਾਪਸ ਮੁੜ ਜਾ, ਨਹੀਂ ਤੇ ਮੈਂ ਤੈਨੂੰ ਖਤਮ ਕਰ ਦਿਆਂਗਾ। ਅੱਜ ਤੱਕ ਉਸ ਉਂਗਲੀ ਮਾਰ ਨੇ ਕਿਸੇ ਨੂੰ ਬਖਸ਼ਿਆ ਨਹੀਂ, ਅੱਜ ਪਹਿਲੀ ਵਾਰੀ ਰੌਲਾ ਪਾਉਂਦਾ ਹੁੰਦਾ ਹੈ ਕਿ ਪਿੱਛੇ ਨੂੰ ਮੁੜ ਜਾ, ਵਾਪਸ ਪਰਤ ਜਾ, ਨਹੀਂ ਤੇ ਮੈਂ ਤੈਨੂੰ ਖਤਮ ਕਰ ਦਿਆਂਗਾ। ਤੇ ਜਦੋਂ Mahatma Buddha ਪਿਛਾਂਹ ਨਾ ਮੁੜੇ ਤੇ ਉਸ ਉਂਗਲੀ ਮਾਰ ਨੇ ਆਣ ਕੇ ਲਾਗੇ ਤੇ ਆਪਣਾ ਬਰਛਾ ਚੁੱਕ ਕੇ Mahatma Buddha ਨੂੰ ਮਾਰਨ ਲੱਗਾ। ਤੇ Mahatma Buddha ਕਹਿਣ ਲੱਗੇ, ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦੇ, ਉਦੋਂ ਬਾਅਦ ਮੈਨੂੰ ਤੂੰ ਚਾਹੇ ਤੇ ਮਾਰ ਦੇ। ਇੱਕ ਮੌਕਾ ਤੇ ਹਰ ਇਨਸਾਨ ਨੂੰ ਮਿਲਦਾ ਹੈ ਮਰਨ ਤੋਂ ਪਹਿਲਾਂ, ਤੂੰ ਮੈਨੂੰ ਬੇਝਿਜਕ ਖਤਮ ਕਰ ਦੇ, ਪਰ ਮੇਰਾ ਛੋਟਾ ਜਿਹਾ ਕੰਮ ਕਰ ਦੇ। ਉਸ ਉਂਗਲੀ ਮਾਰ ਨੇ ਆਖਿਆ, ਜੀ ਦੱਸੋ। Mahatma Buddha ਕਹਿੰਦੇ, ਉਹ ਪੇਟ ਦੇ ਨਾਲੋਂ ਇੱਕ ਪੱਤਾ ਤੋੜ ਕੇ ਲਿਆ। ਤੇ ਉਂਗਲੀ ਮਾਰ ਖੁਸ਼ ਹੋਣ ਲੱਗਾ, ਕਹਿੰਦਾ ਜੀ ਇਹ ਕਿਹੜਾ ਕੰਮ ਆ, ਇੱਕ ਪੱਤਾ ਕਹੋ ਮੈਂ ਦਸ ਤੋੜ ਲਿਆਉਣਾ, ਕਹੋ ਤੇ ਰੁੱਖ ਹੀ ਪੁੱਟ ਕੇ ਤੁਹਾਡੇ ਕੋਲ ਲੈ ਆਉਣਾ। Mahatma Buddha ਜੀ ਆਖਣ ਲੱਗੇ, ਨਹੀਂ, ਇੱਕ ਪੱਤਾ ਹੀ ਤੋੜ ਕੇ ਲਿਆਓ। ਉਸ ਉਂਗਲੀ ਮਾਰ ਨੇ ਇੱਕ ਪੱਤਾ ਤੋੜਿਆ ਤੇ Mahatma Buddha ਨੂੰ ਫੜਾ ਕੇ ਤੇ ਆਪਣਾ ਬਰਛਾ ਚਲਾਉਣ ਲੱਗਾ। Mahatma Buddha ਜੀ ਫੇਰ ਆਖਣ ਲੱਗੇ, ਮੇਰੀ ਗੱਲ ਅਜੇ ਪੂਰੀ ਨਹੀਂ ਹੋਈ। ਕਹਿੰਦਾ ਜੀ ਦੱਸੋ। ਕਹਿੰਦਾ ਇਹ ਪੱਤਾ ਉਸੇ ਹੀ ਤਰ੍ਹਾਂ ਉਸ ਟਾਹਣੀ ਦੇ ਨਾਲ ਜੋੜ ਆਓ।
ਜਦੋਂ Mahatma Buddha ਨੇ ਇੰਨੀ ਗੱਲ ਕਹੀ ਉਂਗਲੀ ਮਾਰ ਨੂੰ, ਤੇ ਉਂਗਲੀ ਮਾਰ ਦਾ ਹੱਥ ਦੇ ਵਿੱਚੋਂ ਬਰਛਾ ਥੱਲੇ ਡਿੱਗ ਪਿਆ। ਇੱਕਦਮ Mahatma Buddha ਵੱਲ ਜਦ ਤੱਕਿਆ, ਉਹਨਾਂ ਦੇ ਚਿਹਰੇ ਤੇ ਨੂਰ ਨੂੰ ਵੇਖਿਆ, ਤੇ ਇੱਕਦਮ ਬਰਛਾ ਜਦੋਂ ਡਿੱਗਾ ਤੇ ਉਂਗਲੀ ਮਾਰ ਕਹਿੰਦਾ, ਜੀ ਪੱਤਾ ਤੇ ਮੈਂ ਨਹੀਂ ਜੋੜ ਸਕਦਾ। ਤੇ Mahatma Buddha ਨੇ ਫਿਰ ਕਿਹਾ, ਕਹਿੰਦੇ ਜੇ ਜੋੜਨ ਜੋਗਾ ਨਹੀਂ ਤੇ ਤੋੜਿਆ ਕਿਉਂ? ਉੱਥੇ ਹੀ ਉਂਗਲੀ ਮਾਰ Mahatma Buddha ਦੇ ਚਰਨਾਂ ਦੇ ਵਿੱਚ ਡਿੱਗ ਪਿਆ ਤੇ ਉਸ ਨੇ ਉਹ ਸਾਰੇ ਬੁਰੇ ਕੰਮ ਤਿਆਗ ਦਿੱਤੇ ਤੇ ਮੁੜ ਫੇਰ ਉਹ ਇੱਕ ਚੰਗੇ ਰੂਪ ਦੇ ਵਿੱਚ ਆਣ ਕੇ ਤੇ ਉਸ ਪਿੰਡ ਦੇ ਵਿੱਚ ਰਹਿਣ ਲੱਗਾ। ਬਾਅਦ ਵਿੱਚ ਪਿੰਡ ਵਾਲਿਆਂ ਨੇ ਉਸ ਮਨੁੱਖ ਨੂੰ ਪੱਥਰ ਤੱਕ ਮਾਰੇ, ਪਰ ਉਸ ਨੇ ਆਪਣਾ ਸਾਧੂ ਸੁਭਾਅ ਨਹੀਂ ਛੱਡਿਆ। ਇਸ ਕਹਾਣੀ ਤੋਂ ਸਾਨੂੰ ਇਹੋ ਸਿੱਖਿਆ ਮਿਲਦੀ ਹੈ ਕਿ ਅਸੀਂ ਚਾਹੇ ਕਿਸੇ ਵੀ ਧਰਮ ਦੇ ਹੋਈਏ, ਜੇ ਅਸੀਂ ਜੋੜਨ ਜੋਗੇ ਨਹੀਂ ਤੇ ਕਿਸੇ ਨੂੰ ਕਿਸੇ ਦੇ ਨਾਲੋਂ ਤੋੜਨਾ ਵੀ ਨਹੀਂ ਚਾਹੀਦਾ। ਇਹ ਸੀ ਅੱਜ ਅੱਜ ਦੀ ਸਾਡੀ ਇਹ ਛੋਟੀ ਜਿਹੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਜਿਹੜੇ ਸਾਡੇ ਚੈਨਲ ਦੇ ਉੱਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।